ਆਹ ਵੀ ਪੁਰਾਣੀ ਚਰਚ ਆ। ਉਹਦੀ ਕਹਿਣਾ ਹਰੇਕ ਵਾਰੀ ਕਹਿੰਦਾ ਚੜ੍ਹਾਈਆਂ ਦੇਖੋ, ਉਤਰਾਈ ਚੜ੍ਹਾਈ ਉਤਰਾਈ ਚੜ੍ਹਾਈ ਆਈ ਆ ਇਹ। ਇੱਕ ਬਈ ਫੁੱਲ ਬੂਟਿਆਂ ਨੂੰ ਬਹੁਤ ਪਿਆਰ ਕਰਦੇ ਆ, ਬਹੁਤ ਪਸੰਦ ਕਰਦੇ ਆ ਫੁੱਲ ਬੂਟਿਆਂ ਨੂੰ। ਗਰਮੀਆਂ ਸਰਦੀਆਂ ਦੇ ਵਿੱਚ ਇਹਨਾਂ ਨੂੰ ਨੌਲੇਜ ਆ ਨਾ ਬਹੁਤ ਜ਼ਿਆਦਾ, ਗਰਮੀਆਂ ਦੇ ਬੂਟਿਆਂ ਦੀ ਵੀ ਤੇ ਸਰਦੀਆਂ ਦੇ ਬੂਟਿਆਂ ਦੀ ਵੀ। ਦੁਕਾਨਾਂ 'ਤੇ ਖੜ੍ਹੇ ਹੀ ਰਹਿੰਦੇ ਨੇ ਲੈਣ ਲਈ, ਸਿਆਲਾਂ ਦੇ ਵਿੱਚ ਵੀ ਤੇ ਗਰਮੀਆਂ 'ਚ ਵੀ। ਦੇਖੋ ਇੱਥੇ ਵੀ ਹਰੇਕ ਦੁਕਾਨ ਦੇ ਮੂਹਰੇ ਲਾਇਆ ਹੋਇਆ ਐਨ ਵੱਡੇ ਵੱਡੇ ਗਮਲੇ ਨਾਲ। ਹਰਿਆਲੀ ਨਾਲ ਤਾਂ ਬਹੁਤਾ ਬਹੁਤ ਹਰਿਆਲੀ ਨਾਲ ਤਾਂ ਪਤਾ ਨਹੀਂ ਕੀ ਬੋਲੀ ਜਾਂਦਾ, ਹਰਿਆਲੀ ਤਾਂ ਜ਼ਿਆਦਾ ਹੀ ਪਸੰਦ ਆ ਇਹਨਾਂ ਨੂੰ। ਹੁਣ ਪਤਾ ਨਹੀਂ ਉਹ ਤੇਲ ਹੀ ਪਿਆ ਵਾ ਉਹ ਵੀ, ਇੱਕ ਤੇਲ ਬਹੁਤ ਤਰ੍ਹਾਂ ਤਰ੍ਹਾਂ ਦਾ ਵਾ। ਆਹ ਡੈਕੋਰੇਸ਼ਨ ਦੀਆਂ ਚੀਜ਼ਾਂ ਨੇ। ਹਾਂ, ਕੱਪ ਕੁੱਪ ਜੇ ਪਏ ਨੇ, ਪਲੇਟਾਂ ਨੇ, ਹੋਰ ਘਰਾਂ 'ਚ ਛੋਟੀਆਂ ਛੋਟੀਆਂ ਨੋਰਮਲ ਜੋ ਡੈਕੋਰੇਸ਼ਨ ਤੋਂ ਚੀਜ਼ਾਂ ਨੇ ਸਾਰੀਆਂ ਪਈਆਂ ਨੇ ਉਹਨੇ ਅੰਦਰ ਵੀ। ਆਹ ਕੰਧਾਂ 'ਤੇ ਲਾਉਣ ਨੂੰ ਹੁੰਦੀਆਂ, ਇੱਥੇ ਬਹੁਤ ਲੋਕਾਂ ਨੇ ਲਾਏ ਹੁੰਦੇ ਨੇ ਕੰਧਾਂ 'ਤੇ। ਸਾਰੀਆਂ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਹੀ ਨੇ ਘਰਾਂ 'ਚ ਲਾਉਣ ਨੂੰ। ਹਾਂ, ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਯਾਰ, ਪਤਾ ਨਹੀਂ ਦੁਕਾਨ ਹੀ ਇੰਨੀ ਸਾਫ਼ ਆ। ਚਲੋ ਚੀਜ਼ਾਂ ਵੀ ਸੋਹਣੀਆਂ ਨੇ, ਰੰਗ ਬਰੰਗੀਆਂ ਬਹੁਤ ਸੋਹਣੀਆਂ ਨੇ, ਚੰਗੀਆਂ ਵੀ ਲੱਗਦੀਆਂ ਨੇ। ਆਹ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਬਈ ਕਿਤਾਬਾਂ ਦੇਖ ਲਓ।
ਹੂੰ ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਆ ਜ਼ਿਆਦਾ, ਉਹੀ ਪਛਾਣ ਸਕਦੇ ਆ ਇਹਨਾਂ ਨੂੰ। ਕਿਤਾਬਾਂ ਹੀ ਨੇ ਸਾਰੀਆਂ ਪਈਆਂ। ਬਾਈ ਚਾਂਸ ਜੇ ਰਾਤ ਨੂੰ ਨਹੀਂ ਮਿਲਦਾ ਨਾ ਇੱਥੇ ਕੁਛ, ਕਈ ਵਾਰੀ ਘਰੇ ਵੀ ਨਹੀਂ ਕੁਛ ਖਾਣ ਨੂੰ ਪਿਆ ਹੁੰਦਾ, ਜੋ ਮਰਜ਼ੀ ਇੱਥੇ ਖਾਣ ਨੂੰ ਕੱਢ ਲਓ ਮਸ਼ੀਨਾਂ 'ਚ, ਜੋ ਤੁਹਾਡਾ ਜੀਅ ਕਰ ਰਿਹਾ ਚਾਕਲੇਟ ਖਾਣ ਨੂੰ, ਕੌਫੀ ਪੀਣ ਨੂੰ, ਕੌਫੀ ਪੀਣ ਨੂੰ, ਜੋ ਜੀਅ ਕਰਦਾ ਆ, ਠੰਡੇ ਪੀਣ ਨੂੰ, ਕੋਲਡ ਡਰਿੰਕ, ਐਨਰਜੀ ਡਰਿੰਕ, ਯਾਨੀ ਕਿ ਯਾਰ ਜੋ ਮਰਜ਼ੀ ਪੀਣ ਨੂੰ ਲੈ ਸਕਦੇ ਹੋ, ਖਾਣ ਨੂੰ ਵੀ ਖਾ ਸਕਦੇ ਹੋ। ਵੈਜ ਵੀ ਪਈਆਂ ਨੇ, ਨੌਨ ਵੈਜ ਵੀ ਪਈਆਂ ਨੇ, ਚੀਜ਼ਾਂ ਸਾਰੀਆਂ ਹੀ ਪਈਆਂ ਨੇ। ਆਹ ਆਹ ਵੀ ਬਾਰ ਰੈਸਟੋਰੈਂਟ ਹੀ ਨੇ ਸਾਰੇ ਇੱਥੇ। ਪੂਰਾ ਇੰਜੋਏ ਹੋ ਰਿਹਾ। ਆਈਸਕ੍ਰੀਮ ਖਾਣ ਦੇ ਬਹੁਤ ਸ਼ੌਕੀਨ ਨੇ, ਬਹੁਤ ਸ਼ੌਕੀਨ ਨੇ ਆਈਸਕ੍ਰੀਮ ਖਾਣ ਦੇ। ਘੱਟੋ ਘੱਟ ਆ ਸਾਰੇ ਘਰ ਦੇ ਹੀ ਨੇੜੇ ਨੇੜੇ ਹੀ ਛੇ ਸੱਤ ਦੁਕਾਨਾਂ ਨੇ ਘਰ ਦੇ ਨੇੜੇ ਨੇੜੇ। ਆਹ ਪਰਫਿਊਮ ਦੀਆਂ ਦੁਕਾਨਾਂ ਨੇ, ਮਹਿੰਗੇ ਮਹਿੰਗੇ ਪਰਫਿਊਮ, ਜਿੰਨੇ italy ਦੇ ਵਧੀਆ ਬ੍ਰਾਂਡ ਨੇ ਸਾਰੇ ਸਾਰੇ ਵਧੀਆ ਬ੍ਰਾਂਡਾਂ ਦੀਆਂ ਇੱਥੇ ਪਏ ਨੇ, ਸਾਰੇ ਵਧੀਆ ਬ੍ਰਾਂਡ ਪਰਫਿਊਮ ਦੇ। ਉਹ ਦੇਖੋ, ਇਹ ਮਿਊਜ਼ਿਕ ਦੀ ਦੁਕਾਨ ਆ। ਇਹ ਇਹ ਪੁਰਾਣੇ ਜਿਹੜੇ ਤਵੇ ਨਹੀਂ ਹੁੰਦੇ ਸੀਗੇ, ਉਹ ਤਵੇ ਪਏ ਨੇ ਮੈਨੂੰ ਲੱਗਦਾ ਇਹਨਾਂ ਦੇ ਵਿੱਚ। ਉਹ ਦੇਖੋ, ਇਹਨਾਂ ਦੇ ਵਿੱਚ ਪੁਰਾਣੇ ਤਵੇ ਪਏ ਨੇ। ਦੇਖ, ਆਹ ਆਇਆ ਯਾਦ ਕਿਸੇ ਨੂੰ? ਇਕਾਨਵੇਂ ਬਾਨਵੇਂ ਦੀਆਂ ਗੱਲਾਂ ਨੇ ਇਹ। ਇਕਾਨਵੇਂ ਬਾਨਵੇਂ ਜਿਹੜੇ ਵਿਆਹ ਹੁੰਦੇ ਹੁੰਦੇ ਸੀ, ਉਦੋਂ ਵੱਜਦਾ ਹੁੰਦਾ ਸੀ ਪੂਰਾ, ਇਹ ਤਰਜ਼ਾਂ ਕੱਢਦਾ ਹੁੰਦਾ ਸੀ। ਆਹ ਮਿਊਜ਼ਿਕ ਦੀ ਦੁਕਾਨ ਆ। ਉਹ ਬਾਜਾ ਇਕਾਨਵੇਂ ਬਾਨਵੇਂ ਦੇ, ਮੈਂ ਫੇਰ ਦੁਬਾਰਾ ਦੱਸਣ ਲੱਗਿਆ, ਜਿਨ੍ਹਾਂ ਨੇ ਇਕਾਨਵੇਂ ਬਾਨਵੇਂ ਦੇ ਵਿਆਹ ਦੇਖੇ ਨੇ, ਪੂਰਾ ਤਰਜ਼ਾਂ ਕੱਢਦਾ ਹੁੰਦਾ ਸੀ ਉਹ। ਦੇਖੋ ਪੁਰਾਣੀਆਂ ਇੱਟਾਂ, ਪੁਰਾਣੀਆਂ ਇੱਟਾਂ ਵੀ ਚੰਗੀ ਤਰ੍ਹਾਂ ਸਾਂਭੀਆਂ ਪਈਆਂ ਯਾਰ ਇਮਾਰਤਾਂ। ਕੁਛ ਨਾ ਕੁਛ ਟਾਈਮ ਦੇ ਨਾਲ ਇਹਨਾਂ ਨੂੰ ਸੰਭਾਲਦੇ ਹੀ ਰਹਿੰਦੇ ਨੇ, ਕੁਛ ਨਾ ਕੁਛ ਕਰਦੇ ਹੀ ਰਹਿੰਦੇ ਨੇ।
ਦਸ ਵਜੇ ਘਰੋਂ ਬਾਹਰ ਨਿਕਲੇ ਸੀ, ਸਾਢੇ ਗਿਆਰਾਂ ਵਜੇ ਘਰੇ ਵਾਪਸ ਆ ਗਏ ਬਾਈ। ਵੀਡੀਓ ਦੇਖਿਓ, ਜੇ ਵਧੀਆ ਲੱਗੀ ਵੀਰ ਬਣ ਕੇ ਲਾਈਕ ਜਾਂ ਕਮੈਂਟ ਕਰ ਦਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਵੀਰਾਂ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਆ।